ਇੱਕ ਅਕਤੂਬਰ ਤੋਂ ਬਦਲ ਜਾਣਗੇ ਇਹ ਪੰਜ ਨਿਯਮ। LPG ਦੀ ਕੀਮਤ ਤੋਂ ਲੈਕੇ ਬੈਂਕ ਖਾਤਿਆਂ ਤੱਕ, ਵੇਖੋ ਇਹ ਪੂਰੀ ਸੂਚੀ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਖਾਸਮ ਖਾਸ ਅਪਡੇਟ। ਕੋਈ ਵੀ ਨਵਾਂ ਮਹੀਨਾ ਕਈ ਵੱਡੀਆਂ ਤਬਦੀਲੀਆਂ ਨਾਲ ਸ਼ੁਰੂ ਹੁੰਦਾ ਹੈ। ਸਤੰਬਰ ਮਹੀਨੇ ਵਿੱਚ ਕਈ ਨਿਯਮ ਬਦਲੇ ਗਏ, ਹੁਣ ਵਾਰੀ ਅਕਤੂਬਰ ਦੀ ਹੈ। ਅਕਤੂਬਰ ਦੇ ਵਿੱਚ LPG ਗੈਸ ਦੀਆਂ ਕੀਮਤਾਂ ਤੋਂ ਲੈ ਕੇ ਕ੍ਰੈਡਿਟ ਕਾਰਡ ਲੈਣ ਦੇਣ ਤੱਕ ਦੇ ਨਿਯਮਾਂ ਦੇ ਵਿੱਚ ਬਦਲਾਅ ਦੀ ਜਾਣਕਾਰੀ ਸਾਹਮਣੇ ਆਈ ਹੈ। ਇਸ ਦੇ ਨਾਲ ਹੀ ਬੈਂਕ ਦੇ ਵਿੱਚ ਬਚਤ ਖਾਤੇ ਦੇ ਵਿੱਚ ਵੀ ਕੁਝ ਬਦਲਾਅ ਕੀਤੇ ਜਾ ਸਕਦੇ ਹਨ। ਇੱਥੇ ਦੇਖੋ ਹੋਣ ਵਾਲੇ ਬਦਲਾਵਾਂ ਦੀ ਪੂਰੀ ਸੂਚੀ। LPG ਗੈਸ ਸਿਲੰਡਰ ਦੀਆਂ ਕੀਮਤਾਂ ਹਰ ਮਹੀਨੇ ਅਪਡੇਟ ਕੀਤੀਆਂ ਜਾਂਦੀਆਂ ਹਨ। ਇੱਕ ਅਕਤੂਬਰ ਤੋਂ LPG ਦੀਆਂ ਕੀਮਤਾਂ ਵਿੱਚ ਵਾਧਾ ਜਾਂ ਗਿਰਾਵਟ ਹੋ ਸਕਦੀ ਹੈ। ਇਸ ਤੋਂ ਇਲਾਵਾ ਪੀਐਨਬੀ ਬਚਤ ਖਾਤੇ ਦੇ ਵਿੱਚ ਵੀ ਕੁਝ ਬਦਲਾਵ ਕਰ ਸਕਦਾ ਹੈ। ਸੇਬੀ ਨੇ ਸਟਾਕ ਮਾਰਕੀਟ ਬੋਨਸ ਕ੍ਰੈਡਿਟ ਨਾਲ ਸੰਬੰਧਿਤ ਨਿਯਮਾਂ ਦਾ ਵੀ ਐਲਾਨ ਕੀਤਾ ਹੈ। ਇਹ ਨਵੇਂ ਨਿਯਮ ਇੱਕ ਅਕਤੂਬਰ ਤੋਂ ਲਾਗੂ ਹੋਣਗੇ। ਸੇਬੀ ਨੇ ਸ਼ੇਅਰ ਕ੍ਰੈਡਿਟ ਸਮਾਂ ਘਟਾ ਕੇ ਦੋ ਦਿਨ ਕਰ ਦਿੱਤਾ ਹੈ। ਇਸ ਤੋਂ ਬਾਅਦ ਹੁਣ ਬੋਨਸ ਸ਼ੇਅਰ ਰਿਕਾਰਡ ਡੇਟ ਤੋਂ ਦੋ ਦਿਨਾਂ ਦੇ ਅੰਦਰ ਦਿੱਤੇ ਜਾਣਗੇ। ਇੱਕ ਅਕਤੂਬਰ ਤੋਂ ਟਰਾਈ ਫੋਰ ਜੀ ਅਤੇ ਫਾਈਵ ਜੀ ਨੈਟਵਰਕ ਦੀ ਗੁਣਵੱਤਾ ਨੂੰ ਬਿਹਤਰ ਬਣਾਉਣ ਲਈ ਕੁਝ ਬਦਲਾਅ ਕਰਨ ਜਾ ਰਿਹਾ ਹੈ। ਜੀਓ, ਏਅਰਟੈਲ, B S N L ਅਤੇ ਹੋਰ ਟੈਲੀਕਾਮ ਕੰਪਨੀਆਂ ਨੂੰ ਇਹਨਾਂ ਨਵੇਂ ਨਿਯਮਾਂ ਨੂੰ ਸਵੀਕਾਰ ਕਰਨਾ ਹੋਵੇਗਾ। ਨਿਯਮਾਂ ਦੀ ਉਲੰਘਣਾ ਕਰਨ ਵਾਲੇ ਨੂੰ ਵੀ ਜੁਰਮਾਨਾ ਲਗਾਇਆ ਜਾਵੇਗਾ। ਨਵੇਂ ਨਿਯਮ U R L, A P K ਲਿੰਕਾਂ ਵਾਲੇ ਕੁਝ S M S ਦੀ ਡਿਲੀਵਰੀ ਤੇ ਪਾਬੰਦੀ ਲਗਾਉਂਦੇ ਹਨ। ਹਾਲਾਂਕਿ ਇਹ ਨਿਯਮ ਇੱਕ ਅਕਤੂਬਰ ਤੋਂ ਲਾਗੂ ਹੋਣੇ ਸਨ, ਪਰ ਫਿਲਹਾਲ ਇਸ ਦੀ ਤਰੀਕ ਵਧਾ ਦਿੱਤੀ ਗਈ ਹੈ। ਸੁਕੰਨਿਆ ਸਮਰਿੱਧੀ ਯੋਜਨਾ। ਇਸ ਯੋਜਨਾ ਦੇ ਤਹਿਤ ਦਾਦਾ ਦਾਦੀ ਦੁਆਰਾ ਉਹਨਾਂ ਦੀਆਂ ਪੋਤੀਆਂ ਲਈ ਖੋਲ੍ਹੇ ਗਏ ਸਾਰੇ ਖਾਤਿਆਂ ਤੇ ਕਾਰਵਾਈ ਕੀਤੀ ਜਾਵੇਗੀ। ਇੱਕ ਅਕਤੂਬਰ ਤੋਂ ਸਿਰਫ ਮਾਪੇ ਹੀ ਇਹ ਖਾਤੇ ਖੋਲ੍ਹ ਸਕਦੇ ਹਨ। ਪੁਰਾਣੇ ਖਾਤੇ ਸਰਪ੍ਰਸਤ ਦੇ ਨਾਂ ਤੇ ਟ੍ਰਾਂਸਫਰ ਕੀਤੇ ਜਾਣਗੇ। ਪੀਪੀਐਫ ਦੇ ਤਿੰਨ ਨਿਯਮ। ਇੱਕ ਅਕਤੂਬਰ ਤੋਂ ਕੇਂਦਰ ਸਰਕਾਰ ਦੇ ਪਬਲਿਕ ਪ੍ਰਾਈਵੇਟ ਫੰਡ ਬਾਰੇ ਵੀ ਨਵੇਂ ਨਿਯਮ ਲਾਗੂ ਹੋਣਗੇ। ਕੇਂਦਰ ਨੇ ਪੀਪੀਐਫ ਨੂੰ ਲੈ ਕੇ ਤਿੰਨ ਨਵੇਂ ਨਿਯਮ ਬਣਾਏ ਹਨ। ਇਹਨਾਂ ਤਿੰਨਾਂ ਨਿਯਮਾਂ ਤਹਿਤ ਇੱਕ ਤੋਂ ਵੱਧ ਖਾਤੇ ਰੱਖਣ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ। ਪੋਸਟ ਆਫਿਸ ਬਚਤ ਖਾਤੇ ਤੇ ਵਿਆਜ ਉਦੋਂ ਤੱਕ ਉਪਲਬਧ ਨਹੀਂ ਹੋਵੇਗਾ ਜਦੋਂ ਤੱਕ ਖਾਤਾ ਧਾਰਕ ਅਠਾਰਾਂ ਸਾਲਾਂ ਦਾ ਨਹੀਂ ਹੋ ਜਾਂਦਾ। ਤਾਂ ਦੋਸਤੋ, ਇਹ ਸਨ ਕੁਝ ਅਜਿਹੇ ਅਪਡੇਟ ਜੋ ਇੱਕ ਅਕਤੂਬਰ ਤੋਂ ਬਦਲ ਸਕਦੇ ਹਨ। ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਪਸੰਦ ਆਇਆ ਹੋਵੇਗਾ। ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR Alert ਤੇ।